ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗਿਆਜੀ ਤੋਂ ਆਪਣੀ ਯਾਤਰਾ ਪਟਨਾ ਸਾਹਿਬ ਲਈ ਸ਼ੁਰੂ ਕਰਨ ਲੱਗੇ ਹਾਂ। ਗਿਆਜੀ ਦੀ ਪੰਜਾਬੀ ਧਰਮਸ਼ਾਲਾ ਵਿੱਚ ਆਪਾਂ ਨੇ ਛੇ ਦਿਨ ਰਹੇ। ਇਹ ਛੇ ਦਿਨ ਦਾ ਸਟੇ ਇੱਥੇ ਬਹੁਤ ਵਧੀਆ ਰਿਹਾ। ਇਹ ਹਾਲ ਤੁਹਾਨੂੰ ਦਿਖਾਉਣਾ ਔਰ ਧਰਮਸ਼ਾਲਾ ਵੀ ਦਿਖਾਉਣਾ ਕਿ ਫੈਸਿਲਿਟੀਆਂ ਕੀ ਕੀ ਤੁਹਾਨੂੰ ਅੱਗੇ ਵੀ ਕੰਮ ਦੇਣਗੀਆਂ। ਅੱਜ ਯਾਤਰਾ ਆਪਣੀ ਪਟਨਾ ਸਾਹਿਬ ਲਈ ਰਵਾਨਾ ਹੁੰਦੀ ਹੈ। ਅੱਜ ਦੇ ਬਲੌਗ 'ਚ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਧੰਨਵਾਦ, ਸਤਿ ਸ੍ਰੀ ਅਕਾਲ। ਲਾਈਕ ਐਂਡ ਸ਼ੇਅਰ ਕਰੋ, ਸਬਸਕ੍ਰਾਈਬ ਵੀ ਕਰਿਓ, ਪੂਰੀ ਵੀਡੀਓ ਦੇਖਿਆ ਕਰੋ। ਧੰਨਵਾਦ। ਸੰਗਤ ਜੀ, ਸੰਗਤ ਜੀ, ਇਹ ਧਰਮਸ਼ਾਲਾ ਪੰਜਾਬੀ ਦੇ ਹਾਲ ਆ ਜੋ ਤੁਹਾਨੂੰ ਮੈਂ ਦਿਖਾ ਰਿਹਾ। ਹਾਲ ਬਹੁਤ ਵੱਡੇ ਵੱਡੇ, ਤਿੰਨ ਚਾਰ ਹਾਲ ਆ। ਧਰਮਸ਼ਾਲਾ ਵੀ ਤੁਹਾਨੂੰ ਦਿਖਾਉਣਾ, ਬਹੁਤ ਵੱਡੀ ਆ ਪੰਜਾਬੀ ਧਰਮਸ਼ਾਲਾ। ਦਾੜੀ ਵਾਲੇ ਬਾਬਾ ਕੀ ਇਹਦਾ ਨਾਮ ਆ। ਸੰਗਤ ਜੀ, ਆਪਾਂ ਅੱਜ ਪਟਨਾ ਗੁਰਦੁਆਰਾ ਬਾਲ ਲੀਲਾ ਪਹੁੰਚ ਗਏ। ਇਹ ਉੱਥੋਂ ਦੀ ਬਿਲਡਿੰਗ ਹੈ। ਆਹ ਸਾਹਮਣੇ ਗੁਰਦੁਆਰਾ ਬਾਲ ਲੀਲਾ, ਜਿੱਥੇ ਆਪਾਂ ਅੱਜ ਪਹੁੰਚ ਗਏ ਹਾਂ। ਇੱਥੋਂ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ। ਅੰਦਰ ਜਾਣ ਲਈ ਗੁਰਦੁਆਰੇ 'ਚ ਐਂਟਰਸ ਕੀਤੀ ਹੈ। ਪਟਨਾ ਸਾਹਿਬ ਬਾਲ ਲੀਲਾ ਗੁਰਦੁਆਰਾ, ਜਿੱਥੇ ਅੱਜ ਰਾਤ ਆਪਾਂ ਠਹਿਰਨਾ। ਗੁਰਦੁਆਰਾ ਬਾਲ ਲੀਲਾ। Takht Sri patna sahib gurdwara Bal Leela ਦੇ ਦਰਸ਼ਨ ਤੁਹਾਨੂੰ ਕਰਾਉਣ ਲੱਗਾ, ਜਿੱਥੇ ਮੈਂ ਹੁਣ ਪਹੁੰਚਿਆ। ਬਿਲਡਿੰਗਾਂ ਬਹੁਤ ਨਵੀਆਂ ਬਣ ਗਈਆਂ ਇੱਥੇ। ਇਹ ਨਵੀਂ ਬਿਲਡਿੰਗ ਬਣੀ ਆ, ਦੋ ਹਜ਼ਾਰ ਤੇਈ ਚ ਸ਼ੁਰੂ ਕੀਤੀ ਸੀਗੀ, ਹੁਣ ਪੱਚੀ ਹੈਗਾ, ਦੋ ਸਾਲ ਹੋ ਗਏ ਇਹਨੂੰ ਬਣਦੀ ਨੂੰ।
ਗੁਰਦੁਆਰਾ ਬਾਲ ਲੀਲਾ। ਉੱਥੋਂ ਖਾਸ ਮਹਾਰਾਣੀ ਜੀ। ਇਹ ਵੀ ਸਰਾਂ ਹੈ ਨਵੀਂ ਬਣੀ ਗੁਰਦੁਆਰਾ ਬਾਲ ਲੀਲਾ ਦੀ। ਇਹ ਲੰਗਰ ਹਾਲ ਨਵਾਂ ਬਣੀ ਜਾਂਦਾ। ਇਹ ਯਾਤਰੀ ਨਿਵਾਸ ਏਸੀ, ਏਸੀ 'ਚ ਜਿਹਨੇ ਰਹਿਣਾ ਹੈ ਜਾਂ ਨੌਨ ਏਸੀ, ਇਹ ਸਾਰੇ ਕਮਰੇ ਇੱਧਰ ਹੈ। ਤੇ ਗੁਰੂ ਕਾ ਲੰਗਰ ਹੈ। ਗੁਰੂ ਘਰ ਦਾ ਕੈਫੇ ਹੈ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਇਹ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਬਾਲ ਲੀਲਾ ਗੁਰਦੁਆਰਾ ਬਿਹਾਰ ਦੇ ਵਿੱਚ ਸੰਗਤ ਬਹੁਤ ਹੁੰਦੀ।
ਬਾਬਾ ਜੈਮਲ ਸਿੰਘ ਭੂਰੀ ਵਾਲੇ, ਬਾਬਾ ਗੁਰਦਿਆਲ ਸਿੰਘ ਭੂਰੀ ਵਾਲੇ, ਬਾਬਾ ਨਾਮਦਾਨ ਸਿੰਘ ਭੂਰੀ ਵਾਲੇ। ਕੈਫੇ ਹੈ, ਏਸੀ ਰੂਮ ਹੈ, ਦੇਖੋ। ਰਾਜ ਮਾਤਾ ਬਿਸ਼ੰਬਰਾ ਦੇਵੀ ਜੀ ਦੀ ਯਾਤਰਾ ਹੈ, ਦੇਵੀ ਦੀ ਯਾਤਰੀ ਨਿਵਾਸ। ਯਾਤਰੀ ਨਿਵਾਸ ਬਹੁਤ ਵਧੀਆ ਹੈ। ਇਹ ਸਕਰੀਨ ਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਕਿ ਕਮਰਿਆਂ ਦੇ ਰੇਟ ਇੱਥੇ ਕਿਹੜੇ ਕਿਹੜੇ ਆ। ਰਾਤ ਦਾ ਸੀਨ ਦੇਖੋ ਦਰਬਾਰ ਸਾਹਿਬ ਪਟਨਾ ਸਾਹਿਬ ਦਾ। ਗੁਰੂ ਘਰ ਦੀ ਸਜਾਵਟ ਬਹੁਤ ਜ਼ਿਆਦਾ ਸੋਹਣੀ ਹੈ ਇਸ ਟਾਈਮ। ਇਸ ਪਾਸੇ ਗੁਰੂ ਕਾ ਲੰਗਰ ਹੈ। ਰਾਤ ਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ।
ਸਗਲ ਦੁਆਰ ਕੋ ਛਾਡ ਕੇ ਤੁਹਾਰੋ ਬਾਹਰ ਕਰੇ ਕੀ ਸੁਣ ਸਕਿਆ ਤੇਰੀ ਦੇਵ ਨਿਵਾਸ।
ਇਹ ਗੁਰੂ ਘਰ ਦਾ ਲੰਗਰ ਹਾਲ ਆ, ਜਿੱਥੇ ਪ੍ਰਸ਼ਾਦੇ ਬੀਬੀਆਂ ਛਕੀ ਜਾਂਦੀਆਂ। ਇਹ ਬੀਬੀਆਂ ਪ੍ਰਸ਼ਾਦੇ ਪਕਾਈ ਜਾਂਦੀਆਂ। ਗੁਰੂ ਕਾ ਲੰਗਰ ਅਤੁੱਟ ਵਰਤਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਲਾਈਕ ਐਂਡ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ। ਕੱਲ੍ਹ ਅਗਲੀ ਵੀਡੀਓ ਦੇਖਣ ਲਈ ਤਿਆਰ ਰਹੋ।